ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਪੰਜਾਬ ਦੀ panthak ਸਿਆਸਤ ਦੇ ਵਿੱਚ ਹਲਚਲ ਬਹੁਤ ਹੋ ਰਹੀ ਹੈ, ਹਿਲਜੁਲ ਬਹੁਤ ਹੋ ਰਹੀ ਹੈ। ਇੱਕ ਪਾਸੇ ਮਾਝੇ ਦੇ ਜਰਨੈਲ ਕਹੇ ਜਾਂਦੇ ਬਿਕਰਮ ਮਜੀਠੀਆ ਜਿਹੜੇ ਆ, ਉਹ ਵਿਜੀਲੈਂਸ ਦੇ ਸ਼ਿਕੰਜੇ ਦੇ ਵਿੱਚ ਹੈ। ਦੂਜੇ ਪਾਸੇ ਮਾਝੇ ਚੋਂ ਹੀ ਉੱਠੇ ਅੰਮ੍ਰਿਤਪਾਲ ਸਿੰਘ ਖਾਲਸਾ 2024 ਦੀਆਂ ਚੋਣਾਂ ਜੇਲ੍ਹ ਦੇ ਵਿੱਚ ਬੈਠ ਕੇ ਲੜਦੇ ਆ, ਵੱਡੇ ਮੈਂਡੇਟ ਦੇ ਨਾਲ ਜਿੱਤਦੇ ਆ, ਬਾਅਦ ਚੋਂ ਆਪਣੀ ਪਾਰਟੀ ਬਣਾ ਲੈਂਦੇ ਆ shiromani Akali Dal ਵਾਰਸ ਪੰਜਾਬ ਦੇ। ਅੱਜ 5 ਮੈਂਬਰੀ ਕਮੇਟੀ ਡੱਲਾ ਸਾਹਿਬ ਉਹਨਾਂ ਦੇ ਨਾਲ ਮੁਲਾਕਾਤ ਕਰਕੇ ਆਈ ਹੈ। ਇਸ ਮੁਲਾਕਾਤ ਦੇ ਵਿੱਚ ਕੀ ਹੋਇਆ? ਤੇ ਦੂਜੇ ਪਾਸੇ ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ, ਜਿਨ੍ਹਾਂ ਨੇ ਪਰਚਾ ਦਿੱਤਾ ਸੀ 2021 ਦੇ ਵਿੱਚ, ਉਹ ਵੀ ਆਪਣੇ ਬਿਆਨ ਜਿਹੜੇ ਆ ਦਰਜ ਕਰਵਾ ਸਕਦੇ ਆ, ਉਹਨਾਂ ਨੂੰ ਵੀ ਵਿਜੀਲੈਂਸ ਬੁਲਾ ਸਕਦੀ ਆ ਕਿਉਂਕਿ ਉਹਨਾਂ ਨੇ ਇਨਕੁਆਇਰੀ ਵੀ ਕੀਤੀ ਸੀਗੀ। ਇਹ ਦੋ ਜਿਹੜੀਆਂ ਸ਼ਿਫਟਸ ਆਪਾਂ ਦੇਖ ਰਹੇ ਆ, ਇਹ ਦੋ ਜਿਹੜੇ ਵੱਡੇ ਸਿਆਸੀ ਭੁਚਾਲ ਕਹਿ ਲਈਏ ਜਾਂ ਸਿਆਸੀ ਘੇਰਿਆਂ ਦੇ ਵਿੱਚ ਚੱਲ ਕੀ ਰਿਹਾ, ਤੁਹਾਤੋਂ ਜਾਣਦੇ ਆ। ਸਭ ਤੋਂ ਪਹਿਲਾਂ ਆਪਾਂ ਗੱਲ ਸ਼ੁਰੂ ਕਰਦੇ ਆ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਵਾਰਸ ਪੰਜਾਬ ਦੇ ਤੇ 5 ਮੈਂਬਰੀ ਕਮੇਟੀ ਦੀ ਮੁਲਾਕਾਤ ਹੁੰਦੀ ਹੈ ਡੱਲਾ ਜੀ।
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਦੋਂ ਹੁਕਮਨਾਮਾ ਹੋਇਆ ਸੀ, ਸਾਰੀਆਂ panthak ਧਿਰਾਂ ਦੇ ਵਿੱਚ ਆਪਸੀ ਏਕਤਾ ਦੀ ਗੱਲ ਤੋਰੀ ਗਈ ਸੀ ਹੁਕਮਨਾਮੇ ਦੇ ਵਿੱਚ। ਇੱਕ ਤਰੀਕੇ ਦਾ ਇਹ ਹੁਕਮਨਾਮਾ ਸੀ ਕਿ ਸਾਰੀਆਂ panthak ਧਿਰਾਂ ਅਗਰ ਇਕੱਠੀਆਂ ਹੋਣ ਤੇ ਉਹਦੇ ਨਾਲ ਪੰਜਾਬ ਦੀ akali ਸਿਆਸਤ ਹੈ ਜਿਹੜੀ ਉਹ ਸੁਪਰੀਮ ਬਣੇਗੀ ਪੰਜਾਬ ਦੇ ਮਾਮਲੇ ਦੇ ਵਿੱਚ। ਔਰ ਜਿਵੇਂ ਹੁਣ 5 ਮੈਂਬਰੀ ਕਮੇਟੀ ਨੇ ਫੈਸਲਾ ਕੀਤਾ ਹੈ, ਜਿਹੜੀ ਕਮੇਟੀ ਹੈ Akali Dal ਵਾਰਿਸ ਪੰਜਾਬ ਦੇ, ਉਹਨਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਪਿਤਾ ਉਹ ਮੋਢੀ ਭੂਮਿਕਾ ਅਦਾ ਕਰਦੇ ਨੇ ਔਰ ਉਹਨਾਂ ਦੇ ਹੋਰ ਮੈਂਬਰ Akali Dal ਵਾਰਿਸ ਪੰਜਾਬ ਦੇ, ਇਹ ਸਾਰਿਆਂ ਦੇ ਨਾਲ ਅੰਮ੍ਰਿਤਸਰ ਸਾਹਿਬ ਦੇ ਵਿੱਚ ਮੀਟਿੰਗ ਹੋਈ ਹੈ ਔਰ ਪਤਾ ਲੱਗਿਆ ਹੈ ਕਿ ਮੀਟਿੰਗ ਬਹੁਤ ਤਸੱਲੀ ਬਖਸ਼ ਹੋਈ ਹੈ। ਬਹੁਤ ਸਾਰੇ ਪਹਿਲੂਆਂ ਦੇ ਉੱਤੇ ਵਿਚਾਰ ਕੀਤਾ ਗਿਆ ਹੈ। ਸਾਂਝ ਕਿਸ ਰੂਪ ਚ ਪੈਣੀ ਹੈ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਆਉਣ ਵਾਲੀਆਂ ਨੇ ਔਰ 27 ਨੂੰ ਲੈ ਕੇ ਵੀ 5 ਮੈਂਬਰੀ ਕਮੇਟੀ ਨਵੀਂ ਲੀਡਰਸ਼ਿਪ ਸਰਬ ਪ੍ਰਮਾਣਿਤ ਤੌਰ ਤੇ ਦੇਣ ਦੇ ਯਤਨਾਂ ਦੇ ਹੇਠ ਹੈ। ਔਰ ਸੰਦੀਪ ਜੀ, ਮੈਨੂੰ ਇਹ ਲੱਗਦਾ ਹੈ ਕਿ ਅਗਰ ਅੰਮ੍ਰਿਤਪਾਲ ਸਿੰਘ ਦੀ ਪਾਰਟੀ Akali Dal ਵਾਰਿਸ ਪੰਜਾਬ ਦੇ ਔਰ 5 ਮੈਂਬਰੀ ਕਮੇਟੀ ਦੀ ਲੀਡਰਸ਼ਿਪ ਅਗਰ ਸਾਂਝ ਬਣ ਗਈ, ਜਿਹਦੀ ਸੰਭਾਵਨਾ ਬਹੁਤ ਜ਼ਿਆਦਾ ਹੈ, ਅਗਰ ਇਹ ਸੰਭਾਵ ਬਣ ਗਈ, ਸਾਂਝ ਬਣ ਗਈ, ਔਰ ਹੋ ਸਕਦਾ ਹੈ ਇਹਦਾ ਐਲਾਨ ਅੱਜ ਹੀ ਕੀਤਾ ਜਾਵੇ ਜਾਂ ਕਿਸੇ ਵੀ ਵੇਲੇ ਇਹਦਾ ਐਲਾਨ ਕੀਤਾ ਜਾ ਸਕਦਾ ਹੈ, ਪੱਤਰਕਾਰ ਸੰਮੇਲਨ ਕਰ ਸਕਦੀਆਂ ਨੇ ਦੋਵੇਂ ਧਿਰਾਂ। ਹੁਣ ਸੰਦੀਪ ਜੀ, ਉਹ ਅੱਜ ਕਰਦੀਆਂ ਨੇ ਜਾਂ ਕੱਲ੍ਹ ਕਰਦੀਆਂ ਨੇ ਪੱਤਰਕਾਰ ਸੰਮੇਲਨ, ਇਹ ਸਾਫ਼ ਹੋ ਜਾਊਗਾ ਕਿਸੇ ਵੀ ਵੇਲੇ। ਪਰ ਇਹਦੇ ਨਾਲ ਪੰਜਾਬ ਦੀ akali ਸਿਆਸਤ ਹੋਰ ਤਕੜੀ ਹੋਏਗੀ। ਔਰ ਸੰਦੀਪ ਜੀ, ਜਿਹੜਾ ਖਲਾਅ ਸੀ ਨਾ ਪੰਜਾਬ 'ਚ, ਕਿ ਅਕਾਲੀ ਲੀਡਰਸ਼ਿਪ ਇਕੱਠੀ ਨਹੀਂ ਤੇ ਸਿੱਖ ਵੋਟਰ ਹੈ ਜਿਹੜਾ ਉਹ ਦੁਚਿੱਤੀ 'ਚ ਹੈ। ਸਿੱਖ ਵੋਟਰ ਵੰਡ ਕੇ ਵੋਟ ਕਰਦਾ ਸੀ ਔਰ ਜਦੋਂ ਸਿੱਖਾਂ ਦੀ ਵੋਟ ਪੰਜਾਬ 'ਚ ਵੰਡੀ ਜਾਂਦੀ ਹੈ, ਜਿਹੜਾ ਵੱਡਾ ਭਾਈਚਾਰਾ ਹੈ, ਬਹੁ ਗਿਣਤੀ ਹੈ ਸਿੱਖ ਭਾਈਚਾਰਾ ਪੰਜਾਬ 'ਚ, ਤੇ ਜਦੋਂ ਬਹੁ ਗਿਣਤੀ ਦੀ ਵੋਟ ਵੰਡੀ ਜਾਂਦੀ ਹੈ ਤੇ ਫਿਰ ਜਿਹੜੀਆਂ ਖੇਤਰੀ ਪਾਰਟੀਆਂ ਨੇ ਉਹ ਕਮਜ਼ੋਰ ਹੁੰਦੀਆਂ ਨੇ। shiromani Akali Dal ਦੇ ਕਮਜ਼ੋਰ ਹੋਣ ਦਾ ਕਾਰਨ ਵੀ ਇਹ ਹੈ ਕਿ shiromani Akali Dal ਪੰਜਾਬ 'ਚ ਸਰਬ ਪ੍ਰਮਾਣਿਤ ਆਪਣੇ ਆਪ ਨੂੰ ਨਹੀਂ ਬਣਾ ਸਕਿਆ। ਦੂਸਰੀਆਂ ਧਿਰਾਂ ਨੂੰ ਖੜੇ ਹੋਣ ਦੀ ਜ਼ਰੂਰਤ ਹੀ ਨਹੀਂ ਸੀ ਪੈਣੀ। ਕਿਉਂ ਲੋੜ ਪਈ akali Dal ਵਾਰਿਸ ਪੰਜਾਬ ਦੇ ਬਣਨ ਦੀ? ਕਿਉਂ ਲੋੜ ਪੈਂਦੀ ਹੈ ਹੋਰ akali Dal ਬਣਨ ਦੀ? ਜਦੋਂ ਗੱਲ shiromani Akali Dal ਦੀ ਆ ਗਈ, ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਣਿਆ ਸੀ, ਅਗਰ ਇਹ ਲੀਡਰਸ਼ਿਪ ਸਾਰੇ ਸਿੱਖਾਂ ਨੂੰ ਨਾਲ ਲੈ ਕੇ ਚੱਲੇ, ਸਾਰਿਆਂ ਦੀ ਭਾਵਨਾਵਾਂ ਦੀ ਤਰਜਮਾਨੀ ਕਰੇ, ਤੇ ਫਿਰ shiromani Akali Dal ਸਹੀ ਸ਼ਬਦਾਂ 'ਚ ਖੇਤਰੀ ਪਾਰਟੀ ਦੇ ਰੂਪ 'ਚ ਸਿਰਫ ਪੰਜਾਬ 'ਚ ਨਹੀਂ, ਪੂਰੇ ਦੇਸ਼ 'ਚ ਆਪਣੀ ਭੂਮਿਕਾ ਅਦਾ ਕਰ ਸਕਦਾ ਹੈ। ਪਰ ਹੁਣ ਜਿਹੜੀ ਇਹ ਮੀਟਿੰਗ ਹੋਈ ਹੈ, ਇਸ ਮੀਟਿੰਗ ਦੇ ਵਿੱਚ ਇੱਕ ਨਵੀਂ ਤਰ੍ਹਾਂ ਦੀ ਤਸਵੀਰ ਪੰਜਾਬ ਦੀ ਸਿਆਸਤ 'ਚ ਬਣ ਕੇ ਆਏਗੀ ਔਰ ਦੋਵਾਂ ਦੀ ਮੁਲਾਕਾਤ, ਪੰਜ ਮੈਂਬਰੀ ਕਮੇਟੀ ਔਰ ਵਾਰਿਸ ਪੰਜਾਬ ਦੇ, ਤੁਸੀਂ ਦੇਖੋ ਅੰਮ੍ਰਿਤਪਾਲ singh ਵੀ ਜੇਲ੍ਹ 'ਚ ਹੈ ਇਸ ਵਕਤ ਔਰ ਨਿਸ਼ਚਿਤ ਤੌਰ ਤੇ ਉਹਨਾਂ ਦੀ ਪਾਰਟੀ ਜੋ ਅੱਜ ਮੀਟਿੰਗ 'ਚ ਗੱਲਬਾਤ ਹੋਈ ਹੈ ਉਹਦੇ ਸਬੰਧ 'ਚ ਅੰਮ੍ਰਿਤਪਾਲ singh ਨਾਲ ਵਿਚਾਰ ਕਰੇਗੀ ਜਾਂ ਵਿਚਾਰ ਕਰ ਚੁੱਕੀ ਹੋਏਗੀ ਜਿਹੜੀ ਇਹ ਮੀਟਿੰਗ ਰੱਖੀ ਗਈ ਹੈ। ਸੋ ਇਹ ਮੀਟਿੰਗ ਜਿਹੜੀ ਇਹ ਪੰਜਾਬ ਦੀ ਸਿਆਸਤ 'ਚ ਇੱਕ ਨਵੀਂ ਤਬਦੀਲੀ ਵਾਲੀ ਮੀਟਿੰਗ ਸਾਬਤ ਹੋ ਸਕਦੀ ਹੈ।
ਅੱਛਾ ਡੱਲਾ ਸਾਹਿਬ, ਇਹਦੇ ਨਾਲ ਹੀ akali Dal ਦੇ ਕੋਲ ਅਗਰ ਇਹ ਗੱਠਜੋੜ ਹੋ ਜਾਂਦਾ ਫਿਰ 3 ਮੈਂਬਰ ਪਾਰਲੀਮੈਂਟ ਹੋ ਜਾਣੇ ਆ। ਬੀਬੀ ਹਰਸਿਮਰਤ ਬਾਦਲ ਤੇ ਹੈ ਹੀ ਹੈ, ਸਰਬਜੀਤ ਖਾਲਸਾ ਉਹ ਵੀ ਇਹਦੇ ਸਪੋਰਟਰ ਆ, ਉਹ ਵੀ ਇਸੇ ਪਾਰਟੀ ਨਾਲ ਜੁੜੇ ਹੋਏ ਆ ਵਾਰਿਸ ਪੰਜਾਬ ਦੇ, ਤੇ ਨਾਲ ਦੀ ਨਾਲ ਆਪ ਅੰਮ੍ਰਿਤਪਾਲ ਖੁਦ ਜਿਹੜੇ ਆ। ਸੋ akali Dal ਜਿਹੜਾ ਇਹ ਮਜ਼ਬੂਤੀ ਵੱਲ ਵਧੇਗਾ ਇਹਦੇ ਨਾਲ, ਇਹ ਵੀ ਦੇਖਿਆ ਜਾ ਸਕਦਾ ਇੰਨਾ?
ਨਹੀਂ, ਦੇਖੋ ਇੱਕ ਗੱਲ ਤਾਂ ਸਾਫ਼ ਹੈ, sukhbir singh badal ਦਾ ਧੜਾ ਜਾਂ ਬੀਬੀ ਹਰਸਿਮਰਤ ਕੌਰ ਬਾਦਲ, ਉਹਨਾਂ ਦੀ ਤਾਂ ਸਾਂਝ ਬਣੇ ਅੰਮ੍ਰਿਤਪਾਲ singh ਦੇ ਨਾਲ ਇਹ ਅਸੰਭਵ ਹੈ, ਕਿਉਂਕਿ ਸਿਧਾਂਤਕ ਤੌਰ ਤੇ ਦੋਵਾਂ ਧਿਰਾਂ 'ਚ ਬਹੁਤ ਜ਼ਿਆਦਾ ਫਰਕ ਹੈ। sukhbir singh badal ਦਾ ਤਾਂ ਵਿਰੋਧ ਅੰਮ੍ਰਿਤਪਾਲ singh ਦੇ ਬਾਰੇ 'ਚ ਬਹੁਤ ਜ਼ਿਆਦਾ ਹੈ। ਬਿਕਰਮ ਮਜੀਠੀਆ ਜਿਸ ਤਰ੍ਹਾਂ ਨਾਲ ਅੰਮ੍ਰਿਤਪਾਲ singh ਦੇ ਖਿਲਾਫ ਬੋਲਦੇ ਨੇ, ਪ੍ਰੈਸ ਕਾਨਫਰੰਸਾਂ ਕਰਦੇ ਨੇ, ਨਵੇਂ-ਨਵੇਂ ਰਿਕਾਰਡ ਸਾਰਵਜਨਿਕ ਕਰਕੇ ਦਾਅਵੇ ਕਰਦੇ ਨੇ ਕਿ ਅੰਮ੍ਰਿਤਪਾਲ singh ਤੁਸੀਂ ਵੇਖੋ ਇਹ ਵਿਅਕਤੀ ਕੌਣ ਹੈ। ਸੋ ਬਿਕਰਮ ਮਜੀਠੀਆ sukhbir singh badal ਦਾ ਸਾਲਾ ਹੈ, ਹਰਸਿਮਰਤ ਦਾ ਭਰਾ ਹੈ ਔਰ ਭਾਵੇਂ ਉਹ ਇਸ ਵਕਤ ਜੇਲ੍ਹ 'ਚ ਹੈ, ਵਿਜੀਲੈਂਸ ਬਿਊਰੋ ਨੇ ਉਹਨੂੰ ਗ੍ਰਿਫਤਾਰ ਕੀਤਾ ਹੋਇਆ ਹੈ, ਪਰ ਸਵਾਲ ਇਹ ਹੈ ਕਿ sukhbir badal ਦਾ ਧੜਾ, ਜਦੋਂ sukhbir badal ਜਿਹੜਾ ਜਰਨੈਲ ਹੈ sukhbir ਆਪਣੇ ਧੜੇ ਦਾ, akali Dal ਦਾ, ਤੇ ਅੰਮ੍ਰਿਤਪਾਲ ਦੇ ਨਾਲ sukhbir ਧੜੇ ਦੀ ਕੋਈ ਸਾਂਝ ਪੈ ਜਾਏ ਤਾਂ ਸੰਭਵ ਹੀ ਨਹੀਂ। ਔਰ ਉਂਝ ਵੀ ਅਗਰ ਪੰਜ ਮੈਂਬਰੀ ਕਮੇਟੀ akali Dal ਵਾਰਿਸ ਪੰਜਾਬ ਦੇ ਨਾਲ ਗੱਠਜੋੜ ਕਰ ਗਈ, ਦੋਵਾਂ ਦਾ ਆਪਸੀ ਸਮਝੌਤਾ ਹੋ ਗਿਆ, ਤੇ sukhbir badal ਧੜੇ ਨੂੰ ਮੁਸ਼ਕਲਾਂ ਜ਼ਿਆਦਾ ਵਧਣਗੀਆਂ। ਜਿਹੜਾ ਪੰਜਾਬ ਦਾ panthak ਵੋਟ ਬੈਂਕ ਹੈ, ਉਹ ਇਹ ਚਾਹੁੰਦਾ ਹੈ ਕਿ ਪੰਜਾਬ ਦੀਆਂ ਸਾਰੀਆਂ akali ਧਿਰਾਂ ਇਕੱਠੀਆਂ ਹੋ ਜਾਣ। ਹਾਲਾਂਕਿ ਕੁਝ ਲੀਡਰਸ਼ਿਪ ਇਹੋ ਜਿਹੀ ਹੈ, ਜਿਵੇਂ shiromani akali dal ਅੰਮ੍ਰਿਤਸਰ ਹੈ, ਸਿਮਰਨਜੀਤ ਸਿੰਘ ਮਾਨ ਦਾ ਮੈਨੂੰ ਨਹੀਂ ਲੱਗਦਾ ਕਿ ਸਿਮਰਨਜੀਤ ਸਿੰਘ ਮਾਨ ਪੰਜ ਮੈਂਬਰੀ ਕਮੇਟੀ ਨਾਲ ਜੁੜ ਸਕਦਾ ਜਾਂ ਵਾਰਿਸ ਪੰਜਾਬ ਨਾਲ ਜੁੜ ਸਕਦਾ, ਕਿਉਂਕਿ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਸਿਆਸਤ ਹੈ ਉਹ ਵੱਖਰੀ ਧਾਰਾ 'ਚ ਵਹਿੰਦੀ ਹੈ।
ਮੈਂ ਇੱਥੇ ਆਉਣ ਲੱਗਾ ਸੀ ਕਿ ਕੀ ਸਿਮਰਨਜੀਤ ਸਿੰਘ ਮਾਨ ਵੀ ਇਹਨਾਂ ਦੇ ਨਾਲ ਜਿਹੜਾ ਵਾ ਉਹ ਗੱਠਜੋੜ ਕਰਨਗੇ? ਹੋਰ ਵੀ akali dal ਬਹੁਤ ਹੈ ਡੱਲਾ ਸਾਹਿਬ, ਇਕੱਲੇ ਸਿਮਰਨਜੀਤ ਮਾਨ ਜਾਂ ਅੰਮ੍ਰਿਤਪਾਲ ਨਹੀਂ, ਹੋਰ ਵੀ akali ਧਿਰਾਂ ਬਹੁਤ ਹੈਗੀਆਂ ਨੇ।
ਨਹੀਂ, ਬਿਲਕੁਲ ਠੀਕ ਹੈ, ਜਿਹੜੀਆਂ ਉਹ ਸਾਰੀਆਂ akali ਧਿਰਾਂ ਨੇ, ਅਗਰ ਪੰਜ ਮੈਂਬਰੀ ਕਮੇਟੀ ਦੇ ਨਾਲ ਸਾਂਝ ਪੈਂਦੀ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਤਾਂ ਇਹੀ ਹੈ ਕਿ panthak ਸ਼ਕਤੀ ਇਕੱਠੀ ਹੋਣੀ ਚਾਹੀਦੀ ਹੈ। ਅਗਰ ਪੰਜ ਮੈਂਬਰੀ ਕਮੇਟੀ ਨਾਲ ਬਾਕੀ akali ਧਿਰਾਂ ਦੀ ਵੀ ਸਾਂਝ ਪੈਂਦੀ ਹੈ, ਉਹਨਾਂ ਦਾ ਕੋਈ ਐਮਪੀ ਐਮਐਲਏ ਹੋਵੇ ਨਾ ਹੋਵੇ, ਜਦੋਂ ਤਾਕਤ ਸੰਗਠਿਤ ਹੋ ਜਾਣੀ ਹੈ, ਜਦੋਂ 27 ਚ ਚੋਣਾਂ ਹੋਣੀਆਂ ਨੇ ਜਾਂ ਉਸ ਤੋਂ ਪਹਿਲਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣੀਆਂ ਨੇ, ਤੇ ਇਹ ਸਾਰੀਆਂ panthak ਧਿਰਾਂ ਦੀ ਆਪਸੀ ਤਾਕਤ ਬਹੁਤ ਵੱਡਾ ਹੁੰਗਾਰਾ akali ਸਿਆਸਤ ਨੂੰ ਦੇਗੀ। ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜਾ ਬਾਦਲ ਕਿਆਂ ਨੂੰ ਝਟਕਾ ਲੱਗਣ ਵਾਲਾ ਉਹ ਇਹੀ ਹੈ, ਅਗਰ ਪੰਜ ਮੈਂਬਰੀ ਕਮੇਟੀ ਨਾਲ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੀ ਸਾਂਝ ਪੈ ਜਾਂਦੀ ਹੈ ਤੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਅਗਸਤ ਜਾਂ ਸਤੰਬਰ ਜਾਂ ਅਕਤੂਬਰ, ਇਹ ਤੁਸੀਂ ਅੱਜ ਲਿਖ ਲਓ ਪਰਚੀ ਤੇ, ਹਰ ਹਾਲਤ ਦੇ ਵਿੱਚ ਇਹ ਚੋਣਾਂ ਹੋਣਗੀਆਂ। ਇਸ ਤੋਂ ਵਧੀਆ ਮੌਕਾ ਚੋਣਾਂ ਦੇ ਲਈ ਨਾ ਗੁਰਦੁਆਰਾ ਕਮਿਸ਼ਨ ਨੂੰ ਮਿਲਣਾ ਹੈ, ਨਾ ਕੇਂਦਰ ਸਰਕਾਰ ਨੂੰ ਮਿਲਣਾ ਹੈ। ਜਦੋਂ ਕਿਸੇ ਤਰ੍ਹਾਂ ਦਾ ਕੋਈ ਹੋਰ ਵੱਡੀ ਚੋਣ ਨਹੀਂ ਆ ਰਹੀ, ਕਿਸੇ ਤਰ੍ਹਾਂ ਦਾ ਹੋਰ ਕੋਈ ਅਭਿਆਨ ਨਹੀਂ ਆ ਰਿਹਾ, ਔਰ ਝੋਨਾ ਵੀ ਅਗੇਤਾ ਲੱਗ ਗਿਆ, ਝੋਨਾ ਕਟਿਆ ਜਾਣਾ। ਅੱਗੇ 1 ਅਕਤੂਬਰ ਨੂੰ ਮੰਡੀਆਂ 'ਚ ਆਉਂਦਾ ਝੋਨਾ, ਐਤਕੀ 15-20 ਦਿਨ ਪਹਿਲਾਂ ਵੀ ਆ ਸਕਦਾ, ਕਿਉਂਕਿ ਅੱਗੇ 20 ਜੁਲਾਈ ਤੋਂ ਝੋਨਾ ਬੀਜਿਆ ਜਾਂਦਾ ਸੀ, ਐਤਕੀ 1 ਜੂਨ ਤੋਂ ਬੀਜਿਆ ਗਿਆ, 20 ਜੂਨ ਤੋਂ ਸੀ ਸ਼ਾਇਦ ਅੱਗੇ, ਹਾਂ ਕੁਝ ਦਿਨ ਅੱਗੇ ਆ ਗਿਆ। ਹੁਣ ਸਵਾਲ ਇਹ ਹੈ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚ ਅਗਰ ਪੰਜ ਮੈਂਬਰੀ ਦੀ ਲੀਡਰਸ਼ਿਪ ਔਰ ਵਾਰਸ ਪੰਜਾਬ ਦੇ akali dal ਔਰ ਪੰਜਾਬ ਦੇ ਹੋਰ akali dal ਅਗਰ ਇਹ ਇਕੱਠੇ ਹੋ ਗਏ, ਸੰਤ ਸਮਾਜ ਵੀ ਅਗਰ ਨਾਲ ਆ ਗਿਆ ਬਾਬਾ ਧੂਮਾ ਦਾ, ਚਲੋ ਉਹ ਨਾਲ ਆਉਣ ਜਾਂ ਨਾ ਆਉਣ, ਅਗਰ akali dal ਵਾਰਸ ਪੰਜਾਬ ਦੇ ਔਰ ਪੰਜ ਮੈਂਬਰੀ ਕਮੇਟੀ, ਇਹ ਲੀਡਰਸ਼ਿਪ ਹੀ ਅਗਰ ਇਕੱਠੀਆਂ ਹੋ ਜਾਣ ਤੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਬਾਦਲ ਧਿਰ ਜਿੱਤ ਜਾਵੇ ਇਸ ਵਾਰ ਅਸੰਭਵ ਲੱਗਦਾ ਹੈ, ਕਿਉਂਕਿ ਐਂਟੀ ਇਨਕੰਬੈਂਸੀ ਉਹਨਾਂ ਦੇ ਖਿਲਾਫ ਬਹੁਤ ਹੈ। sukhbir badal ਧੜੇ ਦਾ ਹਾਲ ਆਪਾਂ ਦੇਖਿਆ ਹੀ ਹੈ ਲੁਧਿਆਣੇ 'ਚ, ਜਿਹਨੂੰ ਇਹ ਕਹਿੰਦੇ ਨੇ ਕਿ ਉਹ ਸ਼ਹਿਰੀ ਸੀਟ ਸੀ, ਉਹ ਸ਼ਹਿਰੀ ਸੀਟ ਨਹੀਂ ਸੀ, ਉਹ ਕਈ ਵਾਰ akali dal ਜਿੱਤਿਆ, ਉੱਥੋਂ akali dal ਨੇ ਮੰਤਰੀ ਬਣਾਏ। ਆ ਜਿਹੜੇ ਮਹੇਸ਼ਇੰਦਰ ਸਿੰਘ ਗਰੇਵਾਲ ਐਡਵੋਕੇਟ ਨੇ, ਇਹ ਵੀ ਉਸੇ ਸੀਟ ਤੋਂ ਜਿੱਤ ਕੇ ਮੰਤਰੀ ਬਣੇ ਸੀ। ਇਹ ਜਦੋਂ ਜਿੱਤੇ ਸੀ, ਮਹੇਸ਼ਇੰਦਰ ਸਿੰਘ ਗਰੇਵਾਲ ਮੰਤਰੀ ਬਣੇ, ਹਾਂ, ਉਦੋਂ ਹਰਨਾਮਦਾਸ ਜੌਹਰ ਨੂੰ ਉੱਥੇ ਹਰਾਇਆ ਸੀ ਇਹਨਾਂ ਨੇ।
97 ਚ ਜਿੱਤੇ ਸੀ।
ਸੋ ਹਰੀਸ਼ ਰਾਏ ਢਾਂਡਾ akali dal ਤੇ ਬੀਜੇਪੀ ਦੇ ਸਾਂਝੇ ਉਮੀਦਵਾਰ ਦੇ ਤੌਰ ਤੇ ਚੋਣ ਲੜੇ ਸੀ ਤੇ ਜਿੱਤੇ ਸੀ। ਔਰ ਇਹਨਾਂ ਦੋਨਾਂ ਦਾ ਇਕੱਠਾ ਹੋਣਾ, ਪੰਜ ਮੈਂਬਰੀ ਕਮੇਟੀ ਦਾ ਔਰ ਅੰਮ੍ਰਿਤਪਾਲ ਸਿੰਘ ਦੀ ਧਿਰ ਦਾ, ਇਹ ਸਭ ਤੋਂ ਵੱਡਾ ਝਟਕਾ ਬਾਦਲ ਕਿਆਂ ਨੂੰ ਹੀ ਲੱਗਣਾ ਹੈ, ਕਿਉਂਕਿ ਉਹਨਾਂ ਦੀ ਜ਼ਮੀਨ, ਬਚੀ ਬਚਾਈ ਜ਼ਮੀਨ ਖੁੱਸਣ ਦਾ ਖਤਰਾ ਹੈ।
ਪਰ ਡੱਲਾ ਸਾਹਿਬ, ਇੱਥੇ ਇੱਕ ਸਵਾਲ ਹੋਰ ਵੀ ਹੈ। ਸੁਨੀਲ ਜਾਖੜ ਵਾਰ-ਵਾਰ ਇਹ ਗੱਲ ਕਹਿੰਦੇ ਆ ਵੀ akali dal ਨਾਲ ਸਮਝੌਤਾ ਹੋਣਾ ਚਾਹੀਦਾ, ਹੋਣਾ ਚਾਹੀਦਾ। ਹੁਣ ਜਦੋਂ ਅੰਮ੍ਰਿਤਪਾਲ ਦਾ ਰਲੇਵਾ ਹੋ ਜਾਏਗਾ ਇਸ ਪੰਜ ਮੈਂਬਰੀ ਕਮੇਟੀ ਦੇ ਨਾਲ ਜਾਂ akali dal ਦੇ ਨਾਲ ਜਾਂ ਕੋਈ ਜੇ ਨਵਾਂ ਧੜਾ ਬਣਦਾ ਉਹਦੇ ਨਾਲ, ਤੇ ਫਿਰ ਭਾਜਪਾ ਸਮਝੌਤਾ ਕਰੂਗੀ? ਕਿਉਂਕਿ ਭਾਜਪਾ ਦੀ ਤੇ ਆਈਡੀਓਲੋਜੀ ਤੇ ਅੰਮ੍ਰਿਤਪਾਲ ਦੀ ਆਈਡੀਓਲੋਜੀ ਤੇ ਮੇਲ ਹੀ ਨਹੀਂ ਖਾਂਦੀ।
ਸੰਦੀਪ ਜੀ, ਮੈਂ ਤੁਹਾਨੂੰ ਉਦਾਹਰਨ ਦੇ ਦਾਂ। ਭਾਰਤੀ ਜਨਤਾ ਪਾਰਟੀ ਨੇ ਜੰਮੂ ਕਸ਼ਮੀਰ 'ਚ ਸਮਝੌਤਾ ਕੀਤਾ ਸੀ ਬੀਬੀ ਮਹਿਬੂਬਾ ਮੁਫਤੀ ਨਾਲ, ਉਹਨਾਂ ਦੀ ਜਿਹੜੀ ਪਾਰਟੀ ਨਾਲ ਸਮਝੌਤਾ ਕੀਤਾ ਸੀ। ਸਿਆਸਤ ਦੇ ਵਿੱਚ ਨਾ ਕੋਈ ਦੋਸਤ ਹੁੰਦਾ, ਨਾ ਕੋਈ ਦੁਸ਼ਮਣ, ਪੱਕੇ ਤੌਰ ਤੇ ਕੋਈ ਨਹੀਂ ਹੁੰਦੇ। ਹੁਣ ਜਿਹੜੀ ਤੁਸੀਂ ਗੱਲ ਕਹੀ, ਪਹਿਲੀ ਤਾਂ ਗੱਲ ਇਹ ਹੈ, ਅੰਮ੍ਰਿਤਪਾਲ ਸਿੰਘ ਦੀ ਧਿਰ, akali dal ਵਾਰਸ punjab ਦੇ, ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਇਹ akali dal ਜਾਂ ਹੋਰ ਵੀ ਇੱਕ ਦੋ akali dal ਅਗਰ ਨਾਲ ਆ ਜਾਣ, ਤੇ ਫਿਰ ਭਾਰਤੀ ਜਨਤਾ ਪਾਰਟੀ ਸਮਝੌਤਾ ਕਰੇ ਨਾ ਕਰੇ ਕੀ ਫਰਕ ਪੈਂਦਾ ਜੀ? ਨਾਲੇ ਪੰਜ ਮੈਂਬਰੀ ਕਮੇਟੀ ਨੂੰ ਸਮਝੌਤਾ ਕਰਨ ਦੀ ਲੋੜ ਹੀ ਕੀ ਹੈ? ਜਾਂ akali dal ਵਾਰਸ punjab ਨੂੰ ਬੀਜੇਪੀ ਨਾਲ ਸਮਝੌਤਾ ਕਰਨਾ ਹੀ ਕਿਉਂ ਹੈ? ਫਿਰ sukhbir ਦਾ ਸਮਝੌਤਾ ਕਰਾ ਦਿਓ ਬੀਜੇਪੀ ਨਾਲ, ਕੋਈ ਫਰਕ ਨਹੀਂ ਪੈਂਦਾ। ਤੁਸੀਂ ਵੇਖੋ, ਜਿਹੜੀ ਸਿੱਖ ਮਾਨਸਿਕਤਾ ਹੈ, ਉਹ ਖੇਤਰੀ ਪਾਰਟੀ ਨੂੰ ਤਾਕਤਵਰ ਦੇਖਣਾ ਚਾਹੁੰਦੀ ਹੈ। ਸਾਡੇ punjab ਦੇ ਮੁੱਦੇ ਐਡਰੈਸ ਹੋ ਰਹੇ ਨੇ, ਹੱਲ ਹੋ ਰਹੇ ਨੇ, ਇਹ ਵੇਖਣਾ ਚਾਹੁੰਦੀ ਹੈ ਭਾਵਨਾ। ਔਰ ਜਦੋਂ punjab 'ਚ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਨੇ ਜਿੱਤ ਲਈ, ਤੇ ਫਿਰ ਸਿੱਖ ਮਸਲੇ ਹੱਲ ਕਰਾਉਣ ਵਾਲੇ ਪਾਸੇ ਇਹ ਅੱਗੇ ਵਧਣਗੇ। ਔਰ ਅਗਰ 117 ਸੀਟਾਂ 'ਚੋਂ ਆਮ ਆਦਮੀ ਪਾਰਟੀ 92 ਸੀਟਾਂ ਜਿੱਤ ਸਕਦੀ, ਤੇ ਪੰਜ ਮੈਂਬਰੀ ਕਮੇਟੀ ਔਰ akali dal ਵਾਰਸ punjab ਦੇ ਔਰ ਬਾਕੀ akali dal ਇਕੱਠੇ ਹੋ ਕੇ ਇਹ 60 ਸੀਟਾਂ ਨਹੀਂ ਜਿੱਤ ਸਕਣਗੇ? punjab 'ਚ ਸਿੱਖ ਸ਼ਕਤੀ ਅਗਰ ਇੱਕ ਪਾਸੇ ਆ ਗਈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨਾਲ ਜਿਹੜੀ akali dal ਸਾਡਾ ਖੜਾ ਹੋਇਆ ਹੈ, ਅਗਰ punjab ਦੀ ਸਿੱਖ ਤਾਕਤ ਉਸ ਪਾਸੇ ਆ ਗਈ, ਤੇ ਫਿਰ ਲੋੜ ਹੀ ਕੀ ਹੈ ਕਿਸੇ ਨਾਲ ਸਮਝੌਤੇ ਦੀ? ਪੰਜ ਮੈਂਬਰੀ ਕਮੇਟੀ ਔਰ ਇਸ akali dal ਨੂੰ ਜਿਹੜਾ ਪੁਨਰ ਸੁਰਜੀਤ ਹੋ ਰਿਹਾ, ਫਿਰ ਲੋੜ ਨਹੀਂ akali dal ਨੂੰ। ਅੱਜ ਕੱਲ ਜਿਹੜਾ ਵੋਟਰਾਂ ਦਾ ਟ੍ਰੈਂਡ ਹੈ ਨਾ ਸੰਦੀਪ ਜੀ, ਉਹ ਲਹਿਰ ਦੇ ਰੂਪ 'ਚ ਵੋਟ ਪੈਂਦੀ ਹੈ। ਲਹਿਰ ਦੇ ਰੂਪ 'ਚ ਆਮ ਆਦਮੀ ਪਾਰਟੀ ਨੂੰ ਲਹਿਰ 'ਚ ਵੋਟ ਪਈ, ਹੁਣ ਪੰਜ ਮੈਂਬਰੀ ਕਮੇਟੀ ਦੀ ਲਹਿਰ ਬਣਨੀ ਹੈ, ਬਣ ਵੀ ਚੁੱਕੀ ਹੈ। ਲਹਿਰ ਦੇ ਰੂਪ 'ਚ ਜਦੋਂ ਵੋਟ ਪੈਂਦੀ ਹੈ, ਸਮੁੱਚੀ ਕੌਮ, ਸਮੁੱਚਾ ਵੋਟਰ ਇੱਕ ਪਾਸੇ ਭੁਗਤਦਾ, ਉਹਦੇ 'ਚ ਫਿਰ ਸਮਝੌਤੇ ਸਮਝੌਤੇ ਦੀ ਗੁੰਜਾਇਸ਼ ਨਹੀਂ ਹੁੰਦੀ। ਬਾਕੀ ਅਗਰ ਚੋਣਾਂ ਤੋਂ ਬਾਅਦ ਅਗਰ 2-4 ਸੀਟਾਂ ਪੰਜ ਮੈਂਬਰੀ ਦੀਆਂ ਘਟਦੀਆਂ ਵੀ ਹੋਣ, ਪੰਜ ਮੈਂਬਰੀ ਤੋਂ ਮੇਰਾ ਭਾਵ ਹੈ ਕਿ akali dal ਪੁਨਰ ਸੁਰਜੀਤ ਹੋਣ ਤੋਂ ਬਾਅਦ, ਕਿਉਂਕਿ ਹਜੇ ਪੂਰਾ ਨਾਮ ਨਹੀਂ ਆਇਆ, ਪੁਨਰ ਸੁਰਜੀਤ ਹੋਣ ਤੋਂ ਬਾਅਦ ਲੀਡਰਸ਼ਿਪ ਨਹੀਂ ਆਈ, ਸੋ ਇਸ ਕਰਕੇ ਮੈਂ ਸੰਬੋਧਨ ਪੰਜ ਮੈਂਬਰੀ ਕਹਿ ਦਿੰਦਾ ਹੁੰਦਾ।
ਪਰ ਜਿੱਦਾਂ ਹੌਲੀ ਹੌਲੀ ਇਹ ਸਥਿਤੀਆਂ ਬਦਲ ਰਹੀਆਂ ਨਾ, ਇਹ ਵੱਡੇ ਬਦਲਾਅ ਦੇ ਸੰਕੇਤ ਲੱਗਦੇ ਆ।
ਪੰਜ ਮੈਂਬਰੀ
ਤੁਸੀਂ ਦੇਖਣਾ, ਮੈਨੂੰ ਇਦਾਂ ਲੱਗ ਰਿਹਾ, ਮੇਰਾ ਅੰਦਾਜ਼ਾ ਹੈ ਕਿ panthak ਸਿਆਸਤ ਦੇ ਵਿੱਚ ਨਾ ਵੱਡਾ ਬਦਲਾਅ ਆਊਗਾ।
ਨਹੀਂ, ਵੱਡਾ ਬਦਲਾਅ ਤਾਂ ਆ ਹੀ ਚੁੱਕਿਆ ਸੰਦੀਪ ਜੀ, ਵੱਡਾ ਬਦਲਾਅ ਚੱਲ ਹੀ ਰਿਹਾ, ਹੋਰ ਵੱਡਾ ਬਦਲਾਅ ਆਊਗਾ, ਤੁਹਾਡੀ ਗੱਲ ਠੀਕ ਹੈ।
ਮੈਂ ਸਿਆਸੀ ਚਿਹਰਿਆਂ ਨੂੰ ਲੈ ਕੇ ਗੱਲ ਕਰ ਰਿਹਾ।
ਨਹੀਂ, ਸਿਆਸੀ ਚਿਹਰਿਆਂ ਨੂੰ ਲੈ ਕੇ ਵੀ ਨਵੀਂ ਲੀਡ, ਦੇਖੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦਾ ਮੰਤਵ ਹੀ ਹੈ ਕਿ ਪੁਰਾਣੀ ਲੀਡਰਸ਼ਿਪ ਜਿਹੜੀ ਆਧਾਰ ਗਵਾ ਚੁੱਕੀ ਹੈ ਲੋਕਾਂ 'ਚ, ਨਵੀਂ ਲੀਡਰਸ਼ਿਪ ਆਵੇ, ਨਵੇਂ ਨਵੇਂ ਲੀਡਰ ਆਉਣਗੇ, ਨੌਜਵਾਨ ਆਉਣਗੇ, ਸਿਆਣੀ ਉਮਰ ਦੇ ਆਉਣਗੇ, ਔਰ ਜ਼ਰੂਰ punjab ਦੇ ਭਲੇ ਲਈ ਨਵੀਂ ਲੀਡਰਸ਼ਿਪ ਆਉਣੀ ਚਾਹੀਦੀ ਹੈ। ਚੰਗੇ ਚੰਗੇ ਸਾਡੇ ਕੈਂਡੀਡੇਟ ਆਉਣੇ ਚਾਹੀਦੇ ਨੇ ਜਿਨ੍ਹਾਂ ਨੇ ਇੰਨੇ ਸਾਲਾਂ ਤੋਂ ਲਗਾਤਾਰ ਯਤਨ ਕੀਤੇ ਨੇ ਤੇ ਉਹਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਗਿਆ ਪਰਿਵਾਰਵਾਦ ਨੇ। ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ 'ਚ ਪਰਿਵਾਰਵਾਦ ਲਈ ਵੀ ਕੋਈ ਥਾਂ ਨਹੀਂ। ਇੱਥੇ ਜਿਹੜੇ ਪੰਜ ਮੈਂਬਰ ਨੇ, ਤੁਹਾਨੂੰ ਇਹਨਾਂ ਦੇ ਬੱਚੇ ਵੀ ਨਹੀਂ ਦਿਖਣੇ ਅਹੁਦਿਆਂ ਤੇ ਬੈਠੇ।
ਉਹ ਡੱਲਾ ਸਾਹਿਬ, ਆਮ ਆਦਮੀ ਪਾਰਟੀ ਵੀ ਇਦਾਂ ਹੀ ਕਹਿੰਦੀ ਸੀ। ਆ ਹੁਸ਼ਿਆਰਪੁਰ ਦੀ ਆਪਣਾ ਜਦੋਂ ਲੋਕ ਸਭਾ ਚੋਣ ਹੋਈ, ਚੱਬੇਵਾਲ ਦੀ ਜ਼ਿਮਨੀ ਚੋਣ ਹੋਈ, ਡਾਕਟਰ ਰਾਜਕੁਮਾਰ ਜਿਹੜੇ ਆ, ਡਾਕਟਰ ਰਾਜਕੁਮਾਰ ਚੱਬੇਵਾਲ, ਉਹ ਲੜ ਗਏ ਲੋਕ ਸਭਾ, ਉਹ ਜਿੱਤ ਵੀ ਗਏ ਤੇ ਉਹਨਾਂ ਦਾ ਬੇਟਾ ਇਸ਼ਾਨ ਚੱਬੇਵਾਲ ਚੱਬੇਵਾਲ ਜਿੱਤ ਗਿਆ। ਆਮ ਆਦਮੀ ਵੀ ਇਦਾਂ ਹੀ ਕਹਿੰਦੇ ਹੁੰਦੇ ਸੀ ਡੱਲਾ ਸਾਹਿਬ।
ਦੇਖੋ, ਜਿਹੜੀ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਹੈ ਨਾ ਜੀ, ਉਹਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣਾ ਹੈ, ਉੱਥੇ ਸਮਰਪਿਤ ਹੈ ਲੀਡਰ। ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣਾ ਹੈ ਤੇ ਹੁਕਮ ਦੇ ਵਿਰੋਧ 'ਚ ਨਹੀਂ ਖੜ ਸਕਦੇ ਜਾ ਕੇ। ਤੁਹਾਨੂੰ ਲੱਗਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਇਹ ਲੀਡਰਸ਼ਿਪ, ਲੋਕ ਇਹਨਾਂ ਨਾਲ ਇਸੇ ਕਰਕੇ ਜੁੜੇ ਨੇ ਵੀ ਇਹ ਸਮਰਪਿਤ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਔਰ ਜਿਸ ਦਿਨ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਮਾਮਲੇ ਤੇ ਕੋਈ ਬੇਧਿਆਨੀ ਕੀਤੀ ਹੁਕਮਨਾਮੇ ਤੇ, ਤੇ ਸੰਗਤ ਨੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਖੜਨਾ ਹੈ। ਇਹ ਵੀ ਪੰਜ ਮੈਂਬਰੀ ਕਮੇਟੀ ਦੇ ਮੈਂਬਰਾਂ ਨੂੰ ਪਤਾ ਹੈ, ਉਹ ਵੀ ਬਹੁਤ ਬੋਚ-ਬੋਚ ਕੇ ਕਦਮ ਰੱਖਦੇ ਨੇ ਵੀ ਕੋਈ ਸਾਡੇ ਤੋਂ ਗਲਤੀ ਨਾ ਹੋ ਜੇ। ਸੋ ਪੰਜ ਮੈਂਬਰੀ ਕਮੇਟੀ ਵਾਲਿਆਂ ਨੂੰ ਇਹਨਾਂ ਦੇ ਉੱਤੇ ਭਾਰ ਜ਼ਿਆਦਾ ਹੈ ਮਾਨ ਸਤਿਕਾਰ ਬਹਾਲ ਰੱਖਣ ਦਾ ਸੰਸਥਾਵਾਂ ਦਾ, ਕਿਉਂਕਿ ਦੂਸਰਾ ਧੜਾ ਤਾਂ ਉਹ ਤਾਂ ਧੜਾ ਤੁਹਾਨੂੰ ਪਤਾ ਹੀ ਹੈ, ਉਹ ਧੜਾ ਤਾਂ ਜਿਸ ਰੂਪ 'ਚ ਚੱਲ ਰਿਹਾ ਹੈ, ਉਹ ਤਾਂ ਗੱਲ ਇਹ ਕਰਦੇ ਨੇ ਅੱਜ ਕੱਲ੍ਹ ਵੀ ਤਖਤ ਸਾਹਿਬਾਨਾਂ ਤੇ ਕਬਜ਼ੇ ਹੋ ਗਏ ਸੀ ਭਾਈ, ਐਸਜੀਪੀਸੀ ਨੇ ਛਡਾ ਲਏ। ਉਹਨਾਂ ਦੀ ਧਾਰਾ ਵੱਖਰੀ ਹੈ ਸਿਆਸਤ ਕਰਨ ਦੀ।
ਅੱਛਾ ਡੱਲਾ ਸਾਹਿਬ, ਇਹਦੇ ਨਾਲ ਇਹ ਵੀ ਦੱਸਿਓ ਕਿ ਉਹਨਾਂ ਦੇ ਜਿਹੜੇ ਮਾਝੇ ਦੇ ਜਰਨੈਲ ਬਿਕਰਮ ਮਜੀਠੀਆ ਜਿਹੜੇ ਵਿਜੀਲੈਂਸ ਦੇ ਸ਼ਿਕੰਜੇ 'ਚ ਹੈ, ਹੁਣ ਜਿਹੜੇ ਚਤੋਪਾਧਿਆਇ ਸਾਹਿਬ ਹੈ, ਜਿਹੜੇ ਸਾਬਕਾ ਡੀਜੀਪੀ ਹੈ, ਉਹ ਜੇ ਵਿਜੀਲੈਂਸ ਕੋਲ ਪੇਸ਼ ਹੋ ਜਾਂਦੇ ਆ ਜਾਂ ਅਗਰ ਵਿਜੀਲੈਂਸ ਉਹਨਾਂ ਨੂੰ ਬੁਲਾਉਂਦੀ ਹੈ, ਕਿਉਂਕਿ ਉਹਨਾਂ ਨੇ ਪਰਚਾ ਵੀ ਦਿੱਤਾ ਸੀ, ਇਨਵੈਸਟੀਗੇਸ਼ਨ ਵੀ ਕੀਤੀ ਸੀ, ਫਿਰ ਇਸ ਮਾਮਲੇ ਦੇ ਵਿੱਚ ਕੀ ਹੋ ਸਕਦਾ ਜੀ ਹੋਰ?
ਦੇਖੋ, ਸਿਧਾਰਥ ਚਟੋਪਾਧਿਆਏ ਡੀਜੀਪੀ ਸੀ ਉਸ ਵਕਤ ਜਦੋਂ ਚਰਨਜੀਤ ਚੰਨੀ ਮੁੱਖ ਮੰਤਰੀ ਸੀ, ਔਰ ਇਹ ਮੰਨਿਆ ਜਾਂਦਾ ਹੈ ਕਿ ਅਗਰ ਇਸ ਤਰੀਕੇ ਦੇ ਕਿਸੇ ਵਿਅਕਤੀ ਤੇ ਕੇਸ ਦਰਜ ਕਰਨਾ ਹੈ ਜਿਹਦਾ ਪੋਲੀਟੀਕਲ ਕੱਦ ਬਹੁਤ ਵੱਡਾ ਹੈ, ਪਰਿਵਾਰ ਬਹੁਤ ਵੱਡਾ ਹੈ, badal ਪਰਿਵਾਰ ਬਹੁਤ ਵੱਡਾ ਹੈ, ਮਜੀਠੀਆ ਆਪ ਮੰਤਰੀ ਰਿਹਾ। ਜਦੋਂ ਬਿਕਰਮ ਮਜੀਠੀਆ ਮੰਤਰੀ ਸੀ, ਉਦੋਂ ਸਿਧਾਰਥ ਚਟੋਪਾਧਿਆਏ punjab police 'ਚ ਸਰਵਿੰਗ ਆਫੀਸਰ ਸੀ। ਸੋ ਜਾਂਚ ਕੀਤੀ ਸਿਧਾਰਥ ਚਟੋਪਾਧਿਆਏ ਨੇ, ਬੜੀ ਦਲੇਰੀ ਨਾਲ ਕਹਿੰਦੇ ਜਾਂਚ ਕੀਤੀ। ਹਾਲਾਂਕਿ ਆਖਰੀ ਫੈਸਲਾ ਉਦੋਂ ਹੋਣਾ ਸੰਦੀਪ ਜੀ, ਜਦੋਂ ਇਹ ਮਾਮਲਾ ਅਦਾਲਤ ਦੇ ਵਿੱਚ ਜਾਂ ਤਾਂ ਸਜ਼ਾ ਕਰਾ ਗਿਆ ਬਿਕਰਮ ਮਜੀਠੀਆ ਨੂੰ, ਜੇ ਬਿਕਰਮ ਮਜੀਠੀਆ ਬਰੀ ਹੋ ਗਿਆ ਤੇ ਇਹ ਮੰਨਿਆ ਜਾਊਗਾ ਵੀ ਕਿਸੇ ਦੀ ਵੀ ਜਾਂਚ ਪ੍ਰਭਾਰੀ ਨਹੀਂ ਸੀ, ਬਿਕਰਮ ਮਜੀਠੀਆ ਨਿਰਦੋਸ਼ ਹੈ। ਤੇ ਜੇ ਇਹ ਸਜ਼ਾ ਕਰਾ ਗਏ, ਅਦਾਲਤ 'ਚ ਸਜ਼ਾ ਕਰਾ ਗਈ ਸਾਰੀਆਂ ਧਿਰਾਂ ਸਰਕਾਰਾਂ, ਫਿਰ ਇਹ ਮੰਨਿਆ ਜਾਊਗਾ ਕਿ ਜਾਂਚ ਬਹੁਤ ਵਧੀਆ ਸੀ। ਜਦੋਂ ਬਿਕਰਮ ਸਿੰਘ ਮਜੀਠੀਆ ਤੇ ਪਰਚਾ ਦਰਜ ਕੀਤਾ ਗਿਆ ਤੇ ਬਹੁਤ ਸਿਆਸਤ ਉਦੋਂ ਵੀ ਹੋਈ ਸੀ ਕਿ ਇਹ ਸਿਆਸੀ ਪਰਚਾ ਕੀਤਾ ਗਿਆ। ਉਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਤੇ ਸਵਾਲ ਚੱਕਦੇ ਰਹੇ ਲੋਕ, ਨਹੀਂ ਹੋਇਆ ਕੁਛ। ਚੰਨੀ ਦੇ ਰਾਜ 'ਚ 2021 ਚ ਪਰਚਾ ਦਰਜ ਹੋਇਆ ਸੀ। ਔਰ ਮੈਂ ਬੜਾ ਹੈਰਾਨ ਵੀ ਹਾਂ, ਕੱਲ ਚਰਨਜੀਤ ਚੰਨੀ ਹੋਣਾਂ ਦੀ ਵੀਡੀਓ ਮੈਂ ਦੇਖ ਰਿਹਾ ਸੀ ਇੱਕ ਰੀਲ ਦੇ ਰੂਪ 'ਚ ਸੋਸ਼ਲ ਮੀਡੀਆ ਤੇ। ਚਰਨਜੀਤ ਚੰਨੀ ਕਹਿੰਦੇ bhagwant mann ਸਰਕਾਰ ਨੇ ਜਿਹੜਾ ਇਹ ਕਾਰਵਾਈ ਕੀਤੀ ਹੈ, ਇਹ ਬਦਲਾਖੋਰੀ ਦੀ ਨੀਅਤ ਨਾਲ ਕੀਤੀ ਹੈ, ਇਹ ਸਿਆਸੀ ਬਦਲਾਖੋਰੀ ਹੈ। ਆਮਦਨ ਤੋਂ ਜ਼ਿਆਦਾ ਸਰੋਤਾਂ ਦਾ ਜਿਹੜਾ ਪਰਚਾ ਦਰਜ ਕੀਤਾ ਗਿਆ ਵਿਜੀਲੈਂਸ ਬਿਊਰੋ ਨੇ, ਇਹ ਇੱਕ ਤਰੀਕੇ ਨਾਲ ਪੋਲੀਟੀਕਲ ਰੰਜਿਸ਼ ਹੈ। ਉਹ ਵਿਰੋਧ ਕਰਦੇ ਰਹੇ bhagwant mann ਦੀ ਸਰਕਾਰ ਦਾ, ਤੇ ਉਹ ਕਹਿੰਦੇ ਕਿ ਇੰਨਾ ਸਮਾਂ ਸੀ, ਹਜੇ ਤੱਕ ਫੜ ਕੇ ਗ੍ਰਿਫਤਾਰ ਕਿਉਂ ਨਹੀਂ ਕੀਤਾ, ਜਾਂਚਾਂ ਕਿਉਂ ਨਹੀਂ ਕੀਤੀਆਂ? ਜਦਕਿ punjab ਸਰਕਾਰ ਕਹਿ ਰਹੀ ਹੈ ਕਿ ਅਸੀਂ ਤਾਂ ਲਗਾਤਾਰ ਸੁਪਰੀਮ ਕੋਰਟ 'ਚ ਵੀ ਗਏ ਵੀ ਇਹਦਾ ਕੇਸ ਖਾਰਜ ਕੀਤਾ ਜਾਵੇ, ਇਹਦੀ ਬੇਲ ਖਾਰਜ ਕੀਤੀ ਜਾਵੇ, ਉਹ ਬੇਲ ਖਾਰਜ ਨਹੀਂ ਹੋਈ। punjab police ਨੇ ਵੀ ਜਿਹੜਾ ਕੇਸ ਦਰਜ ਕੀਤਾ ਹੈ, ਜਿਹੜਾ ਅਰੈਸਟ ਕੀਤਾ ਬਿਕਰਮ ਮਜੀਠੀਆ ਨੂੰ, ਭਾਵੇਂ ਵਿਜੀਲੈਂਸ ਬਿਊਰੋ ਦਾ ਦਾਅਵਾ ਹੈ ਕਿ ਅਸੀਂ ਆਮਦਨ ਤੋਂ ਵੱਧ ਸਰੋਤਾਂ ਦਾ ਮਾਮਲਾ ਦਰਜ ਕੀਤਾ ਹੈ, ਪਰ ਕਿਤੇ ਨਾ ਕਿਤੇ ਵਿਜੀਲੈਂਸ ਬਿਊਰੋ ਜਿਹੜੇ ਅਕਾਊਂਟਾਂ 'ਚ ਪੈਸੇ ਆਏ, ਜਿਹੜੇ ਕੰਪਨੀਆਂ ਨਾਲ ਬਿਕਰਮ ਮਜੀਠੀਆ ਦੇ ਲੈਣ ਦੇਣ ਸੀ, ਉਹਨਾਂ ਨੂੰ ਇਨਵੈਸਟੀਗੇਟ ਕਰੇਗਾ, ਹਿਰਾਸਤ 'ਚ ਲੈ ਕੇ ਪੁੱਛਗਿੱਛ ਕਰੇਗਾ, ਕਿਉਂਕਿ ਹੁਣ ਇਹ ਜੋੜਨ ਦੀ ਕੋਸ਼ਿਸ਼ ਕਰੇਗੀ punjab ਸਰਕਾਰ ਕਿ ਬਿਕਰਮ ਮਜੀਠੀਆ ਕੋਲੇ ਨਸ਼ੇ ਦੇ ਕਾਰੋਬਾਰ 'ਚ ਪੈਸਾ ਆਇਆ। ਅਗਰ punjab ਸਰਕਾਰ ਸਾਬਤ ਕਰ ਗਈ ਤੇ ਸਰਕਾਰ ਜਿੱਤ ਗਈ, ਅਗਰ ਸਰਕਾਰ ਸਾਬਤ ਨਾ ਕਰ ਸਕੀ ਤਾਂ ਬਿਕਰਮ ਮਜੀਠੀਆ ਜਿੱਤ ਗਿਆ। ਪਰ ਕਾਂਗਰਸੀਆਂ ਨੇ ਆਪਣਾ ਜਿਹੜਾ ਸਟੈਂਡ ਜਾਂ ਬਦਲ ਲਿਆ, ਇਹ ਬੜਾ ਹੈਰਾਨੀ ਜਿਹੀ ਵਾਲੀ ਗੱਲ ਹੈ। ਠੀਕ ਹੈ,
ਔਰ ਡੱਲਾ ਸਾਹਿਬ, ਤੁਸੀਂ ਦੇਖੋ, ਇਹ ਸਾਰੇ ਕਾਂਗਰਸੀ ਲੀਡਰ ਜਿਹੜੇ ਆ ਨਾ, ਜਦੋਂ ਇਹ ਮਾਮਲਾ ਸਾਹਮਣੇ ਆਇਆ ਸੀਗਾ, ਉਦੋਂ ਤਾਂ ਆਮ ਆਦਮੀ ਪਾਰਟੀ ਜਿਹੜੀ ਆ ਉਹ ਹਜੇ ਕਹਿ ਸਕਦੇ ਆ ਵੀ ਦਿੱਲੀ 'ਚ ਹੀ ਸੀਗੀ ਐਕਟਿਵ, punjab 'ਚ ਇੰਨੀ ਹੈ ਨਹੀਂ ਸੀ 2017 ਤੋਂ ਪਹਿਲਾਂ। ਉਦੋਂ ਜਿੰਨੇ ਵੀ ਕਾਂਗਰਸ ਦੇ ਲੀਡਰ ਅੱਜ ਬਿਕਰਮ ਮਜੀਠੀਆ ਦੀ ਸਪੋਰਟ ਕਰ ਰਹੇ ਆ, ਜੇ ਉਹਨਾਂ ਨਾਲ ਧੱਕਾ ਤੇ ਕਰਨੀ ਚਾਹੀਦੀ ਆ, ਉਸ ਵਕਤ ਇਹੀ ਲੀਡਰ ਜਿਹੜੇ ਆ ਚੜ੍ਹ ਚੜ੍ਹ ਕੇ ਕਹਿੰਦੇ ਹੁੰਦੇ ਸੀ ਵੀ ਪਰਚਾ ਦਿਓ, ਪਰਚਾ ਦਿਓ, punjab ਦਾ ਨੁਕਸਾਨ ਹੋ ਗਿਆ, punjab ਦੀ ਨੌਜਵਾਨੀ ਦਾ ਜਿਹੜਾ ਘਾਣ ਕਰ ਦਿੱਤਾ, ਬੇੜਾ ਗਰਕ ਕਰ ਦਿੱਤਾ। ਇਹ ਜਿਹੜੀ ਸਿਆਸਤਦਾਨ ਏਦਾਂ ਜਦੋਂ ਰੰਗ ਬਦਲ ਜਾਂਦੇ ਆ ਨਾ, ਇਹਦਾ ਨਹੀਂ ਡੱਲਾ ਸਾਹਿਬ ਸਮਝ ਲੱਗਦਾ।
ਬਿਲਕੁਲ ਸਹੀ ਗੱਲ ਹੈ ਜੀ ਇਹ ਤੁਹਾਡੀ ਗੱਲ। ਜਿਹੜੀ ਸਿਆਸਤ ਹੈ ਨਾ ਜੀ, ਉਹ ਦੁਨੀਆ 'ਚ ਸਭ ਤੋਂ ਵੱਡੀ ਇੱਕ ਸ਼ਕਤੀ ਹੈ। ਉਹ ਇੰਜ ਰੰਗ ਬਦਲਦੀ ਹੈ ਕਿ ਤੁਸੀਂ ਪਲਕ ਝਪਕਦੇ ਹੋ ਤੇ ਉਹਦਾ ਰੰਗ ਬਦਲਿਆ ਹੁੰਦਾ ਹੈ। ਮਤਲਬ ਇਹ ਤੋਂ ਤੇਜ਼ ਕੋਈ ਦੁਨੀਆ 'ਚ ਤਾਕਤ ਨਹੀਂ ਰੰਗ ਬਦਲਣ ਵਾਲੀ ਸਿਆਸਤ ਤੋਂ। ਇਸੇ ਕਰਕੇ ਜਿਹੜੀ ਸਿਆਸਤ ਹੈ ਉਹਦੇ ਤੇ ਲੋਕ ਭਰੋਸਾ ਨਹੀਂ ਕਰਦੇ ਛੇਤੀ ਛੇਤੀ। ਅਗਰ ਭਰੋਸਾ ਉੱਠ ਜੇ ਕਿਸੇ ਤੋਂ, ਉਹ ਛੇਤੀ ਛੇਤੀ ਇਸੇ ਕਰਕੇ ਨਹੀਂ ਹੁੰਦਾ। ਬਾਕੀ ਰਹੀ ਗੱਲ punjab ਦੀ ਸਿਆਸਤ ਦੀ, ਬਿਕਰਮ ਮਜੀਠੀਏ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜਾ sukhbir badal ਦਾ ਧੜਾ ਉਹ ਪੂਰੀ ਤਰ੍ਹਾਂ ਸਰਗਰਮ ਹੋ ਗਿਆ। ਬਾਕੀ ਜਿਵੇਂ ਤੁਹਾਡਾ ਸਵਾਲ ਸੀ, ਇਹ ਦੇਖਣ ਵਾਲੀ ਗੱਲ ਰਹੂਗੀ ਕਿ ਸਿਧਾਰਥ ਚਟੋਪਾਧਿਆਏ ਆਪਣਾ ਬਿਆਨ ਕੀ ਦਿੰਦੇ ਨੇ, ਮੀਡੀਆ ਦੇ ਵਿੱਚ ਬਿਆਨ ਦੇਣਾ, ਪੁਲਿਸ ਦੀ ਇਨਵੈਸਟੀਗੇਸ਼ਨ 'ਚ ਉਹਨਾਂ ਨੇ ਕੀ ਕੀਤਾ, ਉਹਨਾਂ ਦੀ ਭੂਮਿਕਾ ਕੀ ਰਹੀ, ਔਰ ਹੁਣ ਉਹ ਆਪਣਾ ਫਾਈਨਲੀ ਅਗਰ ਉਹਨਾਂ ਦਾ ਬਿਆਨ ਦਰਜ ਕੀਤਾ ਜਾਂਦਾ ਹੈ ਅਦਾਲਤ ਦੇ ਵਿੱਚ ਤੇ ਉਹਨਾਂ ਦਾ ਬਿਆਨ ਕੀ ਦਿੱਤਾ ਜਾਂਦਾ ਹੈ। ਹਾਲਾਂਕਿ ਜਿਹੜੇ ਸਿਧਾਰਥ ਚਟੋਪਾਧਿਆਏ ਨੇ ਇਹ ਬੜੇ ਸਖਤ ਲੀਡਰ ਮੰਨੇ ਜਾਂਦੇ ਨੇ ਕਿ ਆਪਣਾ ਸਟੈਂਡ ਨਹੀਂ ਛੇਤੀ ਛੇਤੀ ਬਦਲਦੇ। ਸੋ ਇਹਨਾਂ ਦੇ ਬਿਆਨ ਦੀ ਵੀ ਬਹੁਤ ਵੱਡੀ ਭੂਮਿਕਾ, ਸਖਤ ਪੁਲਿਸ ਅਫਸਰ।
ਸਖਤ ਪੁਲਿਸ ਆਫੀਸਰ।
ਸੋ ਇਹਨਾਂ ਦਾ ਵੀ ਜਿਹੜਾ ਇਹਨਾਂ ਦਾ ਵੀ ਸਟੈਂਡ ਚੰਗਾ ਮੰਨਿਆ ਜਾਂਦਾ ਹੈ। ਇਹਨਾਂ ਦੇ ਬਿਆਨ ਦੀ ਵੀ ਬਹੁਤ ਵੱਡੀ ਭੂਮਿਕਾ ਰਹੂਗੀ ਇਸ ਪੂਰੇ ਮਾਮਲੇ 'ਚ। ਔਰ ਸੰਦੀਪ, ਜਿਹੜੇ ਅਗਲੇ 6 ਦਿਨ ਨੇ ਉਹ ਬਿਕਰਮ ਮਜੀਠੀਆ ਦੇ ਲਈ ਬੜੇ ਸੰਵੇਦਨਸ਼ੀਲ ਦਿਨ ਨੇ, ਕਿਉਂਕਿ ਹੁਣ ਪੁਲਿਸ ਦੀ ਕੋਸ਼ਿਸ਼ ਹੋਣੀ ਹੈ ਕਿ ਅਸੀਂ, ਕਿਉਂਕਿ ਬਿਕਰਮ ਮਜੀਠੀਆ ਪੁਲਿਸ ਦੀ ਕਸਟਡੀ 'ਚ ਹੈ ਵਿਜੀਲੈਂਸ ਦੀ, ਹੁਣ ਵਿਜੀਲੈਂਸ ਬਿਊਰੋ ਕੋਸ਼ਿਸ਼ ਕਰੇਗੀ ਕਿ ਅਸੀਂ ਬਿਕਰਮ ਸਿੰਘ ਮਜੀਠੀਏ ਤੋਂ ਕੁਝ ਨਾ ਕੁਝ ਬਰਾਮਦਗੀ ਕਰਾਈਏ, ਭਾਵੇਂ ਉਹ ਪੈਸੇ ਦੇ ਰੂਪ 'ਚ ਬਰਾਮਦਗੀ ਹੋਵੇ, ਭਾਵੇਂ ਉਹ ਕਾਗਜ਼ ਪੱਤਰਾਂ ਦੇ ਰੂਪ 'ਚ ਬਰਾਮਦਗੀ ਹੋਵੇ। ਸੋ ਨਿਗਾਹ ਇਹ ਰੱਖਣੀ ਪੈਣੀ ਹੈ ਕਿ ਵਿਜੀਲੈਂਸ ਬਿਊਰੋ ਬਿਕਰਮ ਸਿੰਘ ਮਜੀਠੀਏ ਨੂੰ ਕਿੱਥੇ-ਕਿੱਥੇ ਲੈ ਕੇ ਜਾਂਦੀ ਹੈ। ਇਹ ਬਹੁਤ ਇੱਕ ਵੱਡਾ ਪਹਿਲੂ ਹੈ, ਕਿਉਂਕਿ ਅਗਰ ਬਿਕਰਮ ਸਿੰਘ ਮਜੀਠੀਏ ਤੋਂ ਕੁਝ ਵੀ ਬਰਾਮਦ ਨਹੀਂ ਹੁੰਦਾ ਇਹਨਾਂ 7 ਦਿਨਾਂ 'ਚ, ਤੇ ਜਿਹੜਾ ਰਿਮਾਂਡ ਮੰਗਣਾ ਵਿਜੀਲੈਂਸ ਬਿਊਰੋ ਨੇ, ਉਹ ਵਿਜੀਲੈਂਸ ਬਿਊਰੋ ਲਈ ਚੈਲੰਜ ਬਣੂਗਾ।
ਕੀ ਇਸ ਪੂਰੇ ਮਾਮਲੇ ਦੇ
ਉਸ ਗੱਲ ਤੋਂ ਵੀ ਇਨਕਾਰ ਨਹੀਂ ਨਾ ਕੀਤਾ ਜਾ ਸਕਦਾ ਵੀ ਵਿਜੀਲੈਂਸ ਕੇਸ ਤੇ ਦਰਜ ਕਰ ਲੈਂਦੀ ਹੈ, ਬਾਅਦ ਚੋਂ ਨਿਕਲਦਾ ਕੁਝ ਵੀ ਨਹੀਂ ਹੈ।
ਹਾਂ, ਉਹ ਵਿਜੀਲੈਂਸ ਬਿਊਰੋ ਦੀ ਇੱਜ਼ਤ ਦਾ ਸਵਾਲ ਹੈ ਕਿ 7 ਦਿਨਾਂ 'ਚ ਵਿਜੀਲੈਂਸ ਬਿਊਰੋ ਨੇ ਕਹਿ ਤਾ ਵੀ ਇੰਨੇ ਕਰੋੜਾਂ ਦਾ ਸਾਨੂੰ ਹੇਰ ਫੇਰ ਲੱਗਦਾ ਹੈ, ਆਮਦਨ ਤੋਂ ਵੱਧ ਸਰੋਤ ਨੇ। ਕੀ ਵਿਜੀਲੈਂਸ ਬਿਊਰੋ ਜਦੋਂ ਗ੍ਰਿਫਤਾਰ ਕੀਤਾ ਬਿਕਰਮ ਮਜੀਠੀਏ ਨੂੰ, ਕੀ ਵਿਜੀਲੈਂਸ ਬਿਊਰੋ ਨੇ ਆਪਣੇ ਪੱਕੇ ਪੈਰੀ ਕੀਤਾ? ਕਿਉਂਕਿ bhagwant mann ਕਹਿੰਦੇ ਅਸੀਂ ਪੱਕੇ ਪੈਰੀ ਗ੍ਰਿਫਤਾਰ ਕੀਤਾ। ਹੁਣ ਉਹ ਪੱਕੇ ਪੈਰੀ ਕੀ ਹੈ, ਉਹ ਸਾਬਤ ਕਰਨਾ ਪੈਣਾ ਇਹਨਾਂ 7 ਦਿਨਾਂ 'ਚ ਵਿਜੀਲੈਂਸ ਬਿਊਰੋ ਨੂੰ ਸੰਦੀਪ ਜੀ, ਕਿ ਵਿਜੀਲੈਂਸ ਬਿਊਰੋ ਕੋਲੇ ਕੀ ਠੋਸ ਸਬੂਤ ਆਉਂਦੇ ਨੇ ਅਦਾਲਤ ਵਿੱਚ ਦੇਣ ਨੂੰ, ਜਦੋਂ 2 ਜੁਲਾਈ ਨੂੰ ਬਿਕਰਮ ਸਿੰਘ ਮਜੀਠੀਏ ਦੀ ਪੇਸ਼ੀ ਹੈ। ਔਰ ਬਿਕਰਮ ਸਿੰਘ ਮਜੀਠੀਏ ਦੇ ਜਿਹੜੇ ਵਕੀਲ ਨੇ, ਉਹ ਨਿਸ਼ਚਿਤ ਤੌਰ ਤੇ ਜ਼ਮਾਨਤ ਦੀ ਤਿਆਰੀ ਕਰ ਰਹੇ ਹੋਣਗੇ ਵੀ ਅਸੀਂ ਜ਼ਮਾਨਤ ਦੇ ਕਾਗਜ਼ ਲਾਉਣੇ ਨੇ। FIR quash ਕਰਾਉਣ ਵਾਲੇ ਪਾਸੇ ਵੀ ਉਹ ਤਿਆਰੀ ਕਰ ਰਹੇ ਹੋਣਗੇ। ਹੋ ਸਕਦਾ ਹੈ ਉਹ ਹਾਈ ਕੋਰਟ ਜਾਂ ਸੁਪਰੀਮ ਕੋਰਟ ਵੀ ਜਾਣ ਇਸ ਮਾਮਲੇ ਦੇ ਵਿੱਚ। ਔਰ ਉਹ ਬਾਰ-ਬਾਰ ਕਹਿ ਰਹੇ ਨੇ ਕਿ ਇਹਨਾਂ ਨੇ ਸੁਪਰੀਮ ਕੋਰਟ ਦੇ ਉਸ ਫੈਸਲੇ ਦੇ ਖਿਲਾਫ ਜਾ ਕੇ ਪੰਜਾਬ ਸਰਕਾਰ ਨੇ ਕੇਸ ਦਰਜ ਕੀਤਾ ਹੈ, ਜਿਹੜਾ ਇਹ ਟ੍ਰਾਂਜੈਕਸ਼ਨ ਦੀ ਗੱਲ ਆਉਂਦੀ ਹੈ, ਇਹ ਇਲਜ਼ਾਮ ਲੱਗਦੇ ਨੇ ਕਿ ਬਿਕਰਮ ਮਜੀਠੀਆ ਦੇ ਖਾਤਿਆਂ 'ਚ ਜਿਹੜੇ ਕੰਪਨੀਆਂ ਦੇ ਪੈਸੇ ਆਏ ਨੇ ਉਹਨਾਂ ਦਾ ਹਿਸਾਬ ਕਿਤਾਬ ਕੋਈ ਨਹੀਂ, ਉਹਨਾਂ ਦੀ ਪੂਰੀ ਜਾਣਕਾਰੀ ਨਹੀਂ ਦਿੱਤੀ ਗਈ। ਸੋ ਉਹਦੇ ਆਧਾਰ ਦੇ ਉੱਤੇ ਇਹ ਜ਼ਮਾਨਤ ਵੀ ਕੈਂਸਲ ਕਰਾਉਣ ਗਏ ਸੀ ਪੰਜਾਬ ਸਰਕਾਰ ਵਾਲੇ ਬਿਕਰਮ ਮਜੀਠੀਏ ਦੇ। ਉਹ ਜ਼ਮਾਨਤ ਕੈਂਸਲ ਨਹੀਂ ਕੀਤੀ ਸੀ ਅਦਾਲਤ ਨੇ। ਉਦੋਂ ਕਿਹਾ ਸੀ ਵੀ ਤੁਸੀਂ 2 ਦਿਨ ਸੱਦੋ ਬਿਕਰਮ ਮਜੀਠੀਏ ਨੂੰ ਔਰ ਆਪਣੀ ਤਫਤੀਸ਼ ਹੈ ਜਿਹੜੀ ਮੁਕੰਮਲ ਕਰੋ। ਇਹ ਦਾਅਵਾ ਬਿਕਰਮ ਮਜੀਠੀਏ ਦੀ ਧਿਰ ਦਾ ਕਿ ਸੁਪਰੀਮ ਕੋਰਟ ਨੇ ਜਿਹੜੀਆਂ ਗੱਲਾਂ ਨਹੀਂ ਸੀ ਮੰਨੀਆਂ, ਵਿਜੀਲੈਂਸ ਬਿਊਰੋ ਨੇ ਕੇਸ ਦਰਜ ਉਹਨਾਂ ਗੱਲਾਂ ਦੇ ਆਧਾਰ ਤੇ ਕੀਤਾ ਹੈ। ਤੇ ਹੁਣ ਇਹ ਗੱਲਾਂ ਅਦਾਲਤ 'ਚ ਖੜਨਗੀਆਂ ਜਾਂ ਨਹੀਂ ਖੜਨਗੀਆਂ, ਇਹ ਬਹੁਤ ਮਹੱਤਵਪੂਰਨ ਰਹੇਗਾ। ਸੋ ਬਿਕਰਮ ਮਜੀਠੀਆ ਦੇ ਲਈ ਵੀ ਜਿਹੜੇ ਅਗਲੇ ਕੁਝ ਦਿਨ ਨੇ ਉਹ ਬਹੁਤ ਮਹੱਤਵਪੂਰਨ ਨੇ ਸੰਦੀਪ ਜੀ, ਔਰ ਇਹ ਜਾਂਚ ਦਾ ਦਾਇਰਾ ਅੱਗੇ ਵਧੇਗਾ। ਔਰ ਜਿੱਥੋਂ ਤੱਕ bhagwant mann ਸਰਕਾਰ ਦੀ ਗੱਲ ਹੈ, bhagwant mann ਨੇ ਇਸ਼ਾਰਾ ਕੀਤਾ ਸੀ ਕਿ ਪਹਿਲਾਂ ਜਿਹੜੇ ਲੋਕ ਮਜੀਠੀਏ ਦੇ ਖਿਲਾਫ ਸੀ ਅੱਜ ਉਹ ਮਜੀਠੀਏ ਦਾ ਸਮਰਥਨ ਕਰੀ ਜਾਂਦੇ ਨੇ। ਔਰ bhagwant mann ਨੇ ਇਹ ਵੀ ਕਿਹਾ ਸੀ ਕਿ ਅਸੀਂ ਕਰਪਸ਼ਨ ਦੇ ਖਿਲਾਫ ਕਾਰਵਾਈ ਔਰ ਯੁੱਧ ਦੇ ਖਿਲਾਫ ਲੜਾਈ ਨਹੀਂ ਰੋਕਣੀ। ਹੁਣ ਸੰਦੀਪ ਜੀ, ਜਿਹੜੀ ਕਰਪਸ਼ਨ ਦੇ ਖਿਲਾਫ, ਨਸ਼ੇ ਦੇ ਖਿਲਾਫ ਕਾਰਵਾਈ ਨਹੀਂ ਰੋਕਣੀ, ਨਾ ਅਸੀਂ ਯੁੱਧ ਰੋਕਣਾ ਹੈ ਨਸ਼ਿਆਂ ਦੇ ਖਿਲਾਫ। ਹੁਣ ਇਹ ਕਰਪਸ਼ਨ ਦੇ ਖਿਲਾਫ ਮੈਨੂੰ ਇਹ ਲੱਗਦਾ ਜਦੋਂ ਸਰਕਾਰ ਬਣੀ ਸੀ ਆਮ ਆਦਮੀ ਪਾਰਟੀ ਦੀ, ਇਹਨਾਂ ਨੇ ਆਉਂਦੇ ਹੀ ਪਰਚੇ ਦਿੱਤੇ ਸੀ, ਕਈ ਕਾਂਗਰਸ ਦੇ ਲੀਡਰਾਂ ਨੂੰ ਸੰਮਨ ਕੀਤਾ ਸੀ, ਵਿਜੀਲੈਂਸ ਦੀ ਪੁੱਛਗਿੱਛ ਦੇ ਹੁਕਮ ਹੋਏ ਸੀ। ਕੁਝ ਕਾਂਗਰਸੀ ਰਡਾਰ ਤੇ ਨੇ, ਹੁਣ ਮੈਂ ਨਾਮ ਤਾਂ ਨਹੀਂ ਲੈਂਦਾ, ਕਈ ਕਾਂਗਰਸੀ ਰਡਾਰ ਤੇ ਨੇ ਜਿਨ੍ਹਾਂ ਤੋਂ ਪਹਿਲਾਂ ਵੀ ਵਿਜੀਲੈਂਸ ਨੇ ਪੁੱਛਗਿੱਛ ਕੀਤੀ ਹੈ। ਸੋ ਅਗਲੇ 10-15 ਦਿਨਾਂ 'ਚ ਕੁਝ ਹੋਰ ਕਾਂਗਰਸੀ ਲੀਡਰ ਨੇ ਜਿਹੜੇ, ਉਹਨਾਂ ਨੂੰ ਵਿਜੀਲੈਂਸ ਬਿਊਰੋ ਦੇ ਸੰਮਨ ਆ ਸਕਦੇ ਨੇ, ਵਿਜੀਲੈਂਸ ਬਿਊਰੋ ਉਹਨਾਂ ਨੂੰ ਪੁੱਛਗਿੱਛ ਲਈ ਸੱਦ ਸਕਦੀ ਹੈ। ਸੋ ਆਉਂਦੇ ਸਮੇਂ 'ਚ ਪੰਜਾਬ 'ਚ ਆਮ ਆਦਮੀ ਪਾਰਟੀ ਕਾਂਗਰਸੀ ਲੀਡਰਾਂ ਦੀ ਕਰਪਸ਼ਨ ਤੇ ਵੀ ਸ਼ਿਕੰਜਾ ਕਸੇਗੀ। ਔਰ ਜਿਹੜਾ ਮਾਮਲਾ ਲਗਾਤਾਰ ਲੋਕ bhagwant mann ਦਾ ਮਜ਼ਾਕ ਉਡਾਉਣ ਲੱਗ ਗਏ ਸੀ ਕਿ ਉਹ ਬੱਸ ਬਾਡੀਆਂ ਵਾਲਾ ਕੁਝ ਹੈ ਕਿ ਨਹੀਂ ਹੈ, ਤੇ ਜਿਹੜਾ ਉਹ ਮਾਮਲਾ ਸੀ ਬੱਸਾਂ ਦੀਆਂ ਬਾਡੀਆਂ ਰਾਜਸਥਾਨ ਤੋਂ ਬਣੀਆਂ ਸੀ, ਸੰਦੀਪ ਜੀ ਅੱਜ ਕਾਗਜ਼ ਤੇ ਨੋਟ ਕਰ ਲਓ, ਉਸ ਮਾਮਲੇ 'ਚ ਵੀ ਵਿਜੀਲੈਂਸ ਬਿਊਰੋ ਅੱਗੇ ਵਧੇਗੀ, ਕਿਉਂਕਿ ਅਗਰ ਵਿਜੀਲੈਂਸ ਬਿਊਰੋ ਅੱਗੇ ਨਹੀਂ ਵਧੇਗੀ ਤੇ ਇਹ ਜਿਹੜੇ ਬੱਸ ਬਾਡੀਆਂ ਦੇ ਬਿਆਨ ਸੀ ਨਾ, ਇਹ 27 ਚ bhagwant mann ਤੇ ਅਰਵਿੰਦ ਕੇਜਰੀਵਾਲ ਦੇ ਰਾਹ ਦਾ ਰੋੜਾ ਬਣ ਜਾਣੇ ਨੇ। ਇਸ ਕਰਕੇ ਆਪਣੀ ਜਾਨ ਬਚਾਉਣ ਲਈ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਇੱਕ ਵਾਰੀ ਤਾਂ ਇਹ ਜਾਂਚ ਕਰਾਉਣੀ ਪੈਣੀ ਹੈ ਭਾਈ ਕਿ ਬੱਸ ਬਾਡੀਆਂ ਦੇ ਵਿੱਚ ਘੁਟਾਲਾ ਹੋਇਆ ਜਾਂ ਨਹੀਂ ਹੋਇਆ, ਰਾਜਸਥਾਨ ਤੋਂ ਜਿਹੜੀਆਂ ਬਣੀਆਂ ਨੇ ਕੀ ਉਹ punjab 'ਚੋਂ ਬਣ ਸਕਦੀਆਂ ਸੀ ਕਿ ਨਹੀਂ। ਕਾਂਗਰਸ ਵਾਲੇ ਕਈ ਵਾਰੀ ਆਪਾਂ ਵੇਖਦੇ ਹਾਂ ਬੜੀਆਂ ਸਿਆਸੀ ਚੀਕਾਂ ਇਹਨਾਂ ਨੇ ਮਾਰੀਆਂ ਕਿ ਦਿੱਲੀ ਨਾਲ ਸਮਝੌਤੇ ਦੀ ਕੀ ਲੋੜ ਸੀ ਜੀ, punjab ਦੇ ਅਫਸਰ ਕਾਬਲ ਨੇ, punjab ਦੇ ਅਫਸਰ ਸਲਾਹ ਦੇ ਸਕਦੇ ਨੇ, ਦਿੱਲੀ ਦੇ ਸਕੂਲਾਂ ਨੂੰ ਕਿਉਂ ਫੋਲੋ ਕਰ ਰਹੇ ਆ। ਫਿਰ ਇਹ ਸਵਾਲ ਕਾਂਗਰਸੀਆਂ ਤੇ ਵੀ ਬਣਦਾ ਹੈ ਵੀ ਭਾਈ ਪੂਰੀ ਦੁਨੀਆ punjab 'ਚ ਟਰੱਕਾਂ ਦੀਆਂ ਬੱਸਾਂ ਦੀਆਂ ਬਾਡੀਆਂ ਲਵਾਉਂਦੀ ਹੈ, ਪੰਜਾਬੀ ਟਰਾਂਸਪੋਰਟਰ ਦੇ ਤੌਰ ਤੇ ਪੂਰੀ ਦੁਨੀਆ 'ਚ ਮਸ਼ਹੂਰ ਨੇ, ਤੇ ਤੁਸੀਂ ਕਾਂਗਰਸੀ ਹੋ ਰਾਜਸਥਾਨ ਤੁਰੇ ਫਿਰਦੇ ਹੋ ਬੱਸਾਂ ਦੀਆਂ ਬਾਡੀਆਂ ਬਣਾਉਣ ਲਈ, ਤੇ ਤੁਹਾਨੂੰ punjab 'ਚ ਕੋਈ ਚੰਗੇ ਬਿਲਡਰ ਨਹੀਂ ਲੱਭੇ। ਸੋ ਇਹ ਜਿਹੜਾ ਬੱਸ ਬਾਡੀਆਂ ਵਾਲਾ ਮਾਮਲਾ ਹੈ ਔਰ ਚਰਨਜੀਤ ਚੰਨੀ ਵਾਲਾ ਮਾਮਲਾ ਹੈ, ਚੰਨੀ ਸਾਹਿਬ ਨੂੰ ਵੀ ਸੱਦਣਗੇ। ਦੇਖੋ ਚੰਨੀ ਸਾਹਿਬ ਬੜੇ ਇਮਾਨਦਾਰ ਲੀਡਰ ਨੇ, ਉਹਨਾਂ ਦੀ ਛਵੀ ਬੜੇ ਇਮਾਨਦਾਰ ਲੀਡਰ ਦੀ ਹੈ, ਪਰ ਵਿਜੀਲੈਂਸ ਬਿਊਰੋ ਨੇ ਉਹਨਾਂ ਨੂੰ ਸੱਦਿਆ ਸੀ, ਦੁਬਾਰਾ ਵੀ ਉਹਨਾਂ ਨੂੰ ਸੱਦ ਸਕਦੇ ਨੇ ਔਰ ਸੱਦਣਗੇ ਮੈਨੂੰ ਲੱਗਦਾ ਹੈ, ਕਿਉਂਕਿ ਅਗਰ ਉਹ ਲੀਡਰ ਜਿਨ੍ਹਾਂ ਦੇ ਖਿਲਾਫ ਵਿਜੀਲੈਂਸ ਦੀ ਜਾਂਚ ਸ਼ੁਰੂ ਹੈ ਜਾਂ ਹੋਈ ਹੈ ਜਾਂ ਹੁਕਮ ਹੋਏ ਨੇ ਕਿ ਵਿਜੀਲੈਂਸ ਦੀ ਜਾਂਚ ਕਰੋ, ਇਹ ਜਾਂਚਾਂ ਹੋਣਗੀਆਂ। ਬਾਕੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਪਤਾ ਨਹੀਂ, ਇਹ 5-7 ਆਪਣੇ ਆਪਣੇ ਐਮਐਲਏ ਤੇ ਵੀ ਜਾਂਚ ਸ਼ੁਰੂ ਕਰ ਦੇਣ।
ਬਿਲਕੁਲ।
ਸੋ ਜੇ ਆਮ ਆਦਮੀ ਪਾਰਟੀ ਵਾਲਿਆਂ ਨੇ, ਆਪ ਵਾਲਿਆਂ ਦੇ ਵੀ ਕਈ ਐਮਐਲਏ ਡਰੇ ਬੈਠੇ ਨੇ, ਉਹ ਕਹਿੰਦੇ ਬੜਾ ਭਾਈ bhagwant mann ਨਹੀਂ ਪਰਵਾਹ ਕਰਦਾ। ਜੇ ਕਿਤੇ bhagwant mann ਨੇ ਆਮ ਆਦਮੀ ਪਾਰਟੀ ਦੇ ਵੀ ਜਿਹੜੇ 5-7 ਐਮਐਲਏ ਬੜੀਆਂ ਸੁਰਖੀਆਂ ਜਿਹੀਆਂ 'ਚ ਰਹਿੰਦੇ ਆ, ਅਗਰ ਉਹਨਾਂ ਨੂੰ ਵੀ ਭੇਜਤਾ ਵਿਜੀਲੈਂਸ ਬਿਊਰੋ ਦਾ ਸੰਮਣ, ਤੇ ਆਮ ਆਦਮੀ ਪਾਰਟੀ ਬੱਲੇ ਬੱਲੇ ਵੀ ਕਰਾ ਜੂਗੀ ਵੀ ਇਹ ਤਾਂ ਭਾਈ ਆਪਣਿਆਂ ਨੂੰ ਨਹੀਂ ਬਖਸ਼ਦੇ। ਇਸ ਕਰਕੇ ਵਿਜੀਲੈਂਸ ਬਿਊਰੋ 'ਚ ਜੇ ਕਾਂਗਰਸੀ ਸੱਦ ਲਏ, ਕੋਈ akali ਸੱਦ ਲਿਆ ਤੇ ਗੁੱਸਾ ਨਾ ਕਰੋ ਭਾਈ, ਸਾਡੇ ਵੀ ਲਾਈਨ 'ਚ ਖੜੇ ਆ ਪਿੱਛੇ। ਸੋ ਆਉਣ ਵਾਲੇ ਸਮੇਂ 'ਚ ਵਿਜੀਲੈਂਸ ਬਿਊਰੋ ਦੇ ਦਫ਼ਤਰ ਦੇ ਬਾਹਰ ਭੀੜ ਰਹੂਗੀ 1.5 ਸਾਲ।
ਡੱਲਾ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਜੀ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।